ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ, ਮੌਸਮ, ਜਲਵਾਯੂ ਅਤੇ ਜਲਵਾਯੂ ਅਨੁਸਾਰ ਜੰਤੂਆਂ ਵਿੱਚ ਅਨੁਕੂਲਣ। ਤੇ ਬੱਚਿਓ, ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਅੱਠ ਸਵਾਲ ਸੱਤ ਤੋਂ ਸੋਲਾਂ ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਸਵਾਲਾਂ ਦੇ ਨਾਲ ਆਪਣੀ ਨੋਟਬੁੱਕ ਵਿੱਚ ਤੁਸੀਂ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਨੂੰ ਕੰਠ ਕਰਕੇ, ਸਮਝ ਕੇ, ਯਾਦ ਕਰਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ ਸੈਵਨਥ ਇੰਗਲਿਸ਼, ਸੈਵਨਥ ਮੈਥ, ਸੱਤਵੀਂ ਗਣਿਤ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਪਲੇਲਿਸਟਾਂ ਤੇ ਜਾ ਕੇ ਇਹਨਾਂ ਵੀਡੀਓਜ਼ ਨੂੰ ਖੋਲ੍ਹ ਕੇ ਵੀ ਇਹ ਜ਼ਰੂਰ ਵੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਸੱਤਵਾਂ ਸਵਾਲ ਹੈ, ਸਾਖੇਪ ਨਮੀ ਮਾਪਣ ਵਾਲੇ ਯੰਤਰ ਦਾ ਨਾਂ ਲਿਖੋ। ਸੋ ਬੱਚਿਓ, ਸਾਖੇਪ ਨਮੀ ਨੂੰ ਅੰਗਰੇਜ਼ੀ 'ਚ ਕਹਿੰਦੇ ਆ ਰਿਲੇਟਿਵ ਹਿਊਮਿਡਿਟੀ। ਹਿਊਮਿਡਿਟੀ ਹੁੰਦੀ ਹੈ ਨਮੀ, ਸਿੱਲਾਪਨ, ਤੇ ਰਿਲੇਟਿਵ ਨੇ ਸਾਖੇਪ, ਭਾਵ ਇੱਕ ਦੂਜੇ ਬਲਕਿ ਤੁਲਨਾ ਕਰੇ, ਰਿਲੇਟਿਵ ਜਿਹੜਾ ਕਹਿ ਦਿੰਦੇ ਆਪਾਂ, ਠੀਕ ਹੈ, ਸਾਖੇਪ ਨਮੀ। ਤੇ ਇਹ ਜਿਹੜਾ ਯੰਤਰ ਹੈ ਉਹਦਾ ਨਾਮ ਹੈ hygrometer, H Y G R O M E T R, ਅੰਗਰੇਜ਼ੀ ਵਿੱਚ ਇੱਦਾਂ ਲਿਖਦੇ ਹਾਂ ਤੇ ਪੰਜਾਬੀ 'ਚ ਇੱਦਾਂ ਲਿਖਣਾ ਹੈ। ਸੋ ਸਾਖੇਪ ਨਮੀ ਹਾਈਗਰੋਮੀਟਰ ਨਾਮ ਦੇ ਯੰਤਰ ਦੁਆਰਾ ਮਾਪੀ ਜਾਂਦੀ ਹੈ। ਹੁਣ ਬੱਚਿਓ, ਹਾਈਗਰੋਮੀਟਰ ਹੁੰਦਾ ਕੀ ਹੈ? ਇਹ ਹੋਰ ਕੁਛ ਨਹੀਂ, ਇੱਕ ਥਰਮਾਮੀਟਰਾਂ ਦਾ ਜੋੜਾ ਹੁੰਦਾ ਹੈ। ਇੱਕ ਥਰਮਾਮੀਟਰ ਸੁੱਕਾ ਬਲਬ ਹੁੰਦਾ, ਇਹਨੂੰ ਕਹਿੰਦੇ ਸੁੱਕੇ ਬਲਬ ਵਾਲਾ ਥਰਮਾਮੀਟਰ। ਤੇ ਇੱਕ ਬੱਚਿਓ ਹੁੰਦਾ ਹੈ, ਇਹਦੇ ਆਲੇ ਦੁਆਲੇ ਬਲਬ ਜਿਹੜਾ ਇਹਦਾ ਹੈਗਾ ਇਹ ਵਾਲਾ, ਇਹਦੇ ਤੇ ਇੱਕ ਜਿੱਦਾਂ ਜਿਹੜੀ ਪੱਟੀ ਨਹੀਂ ਕਰੀਦੀ ਕਾਟਨ ਦੀ, ਉਹ ਮਤਲਬ ਕਿ ਬੰਨੀ ਹੁੰਦੀ ਹੈ ਤੇ ਉਹਦੀਆਂ ਜਿਹੜੀਆਂ ਉਹਦੀ ਜਿਹੜੀ ਝਾਲਰਾਂ ਜਿਹੜੀਆਂ ਹੈਗੀਆਂ, ਉਹ ਧਾਗੇ ਥੱਲੇ ਇੱਕ ਡੱਬੀ ਹੁੰਦੀ ਪਾਣੀ ਦੀ ਭਰੀ ਹੋਈ, ਉਹ 'ਚ ਉਹਨੂੰ ਸਿੱਟ ਦਈਦਾ ਤੇ ਉਹ ਧਾਗਿਆਂ ਦੇ ਰਾਹੀਂ ਪਾਣੀ ਉੱਪਰ ਜਾਂਦਾ ਤੇ ਇਹਨੂੰ ਕਹਿੰਦੇ ਆ ਗਿੱਲਾ, ਗਿੱਲੇ ਬਲਬ ਵਾਲਾ ਥਰਮਾਮੀਟਰ। ਭਾਵ ਇਸ ਬਲਬ ਨੂੰ ਸੁੱਕਾ ਰੱਖਣਾ ਹੈ ਤੇ ਇੱਕ ਬਲਬ ਨੂੰ ਜਿਹੜਾ ਦੂਜਾ ਹੈ ਉਹਨੂੰ ਗਿੱਲਾ ਰੱਖਣਾ ਹੈ। ਤੇ ਗਿੱਲਾ ਰੱਖਣ ਦਾ ਕੀ ਤਰੀਕਾ ਹੈ ਬੱਚਿਓ? ਜਿੱਦਾਂ ਪੱਟੀ ਨਹੀਂ ਸੀ ਕਰੀਦੀ, ਸੋ ਕਹਿ ਲਓ ਇੱਕ ਲਪੇਟਾ ਪੱਟੀ ਦਾ ਦੇ ਕੇ ਤੇ ਬੰਨ੍ਹ ਦਈਦਾ ਧਾਗੇ ਦੇ ਨਾਲ, ਤੇ ਉਸ ਪੱਟੀ ਨੂੰ ਖੁੱਲ੍ਹਾ ਛੱਡ ਦਈਦਾ ਥੱਲੇ, ਤੇ ਥੱਲੇ ਇੱਕ ਡੱਬੀ ਹੁੰਦੀ ਪਾਣੀ ਦੀ, ਉਹ ਪੱਟੀ ਜਿਹੜੀ ਹੈ ਪਾਣੀ ਦੀ ਡੱਬੀ ਵਿੱਚ ਭਿੱਜੀ ਰਹਿੰਦੀ ਹੈ ਤੇ ਫਿਰ ਕੈਪੀਲਰੀ ਐਕਸ਼ਨ ਦੇ ਨਾਲ ਪਾਣੀ ਜਿਹੜਾ ਉੱਪਰ, ਇਹ ਫਿਰ ਜਿਹੜਾ ਇਹ ਬਲਬ ਹੈਗਾ ਇਹ ਗਿੱਲਾ ਰਹਿੰਦਾ ਹੈ। ਇਹਨੂੰ ਕਹਿੰਦੇ ਵੈਟ ਬਲਬ ਟੈਂਪਰੇਚਰ, ਇਹਨੂੰ ਕਹਿੰਦੇ ਡਰਾਈ ਬਲਬ ਟੈਂਪਰੇਚਰ, ਠੀਕ ਹੈ। ਸੋ ਇਸ ਨੂੰ ਗਿੱਲੇ ਅਤੇ ਸੁੱਕੇ ਬਲਬ ਵਾਲਾ ਥਰਮਾਮੀਟਰ ਵੀ ਕਿਹਾ ਜਾਂਦਾ ਹੈ। ਸੋ ਬੱਚਿਓ, ਇਹ wet bulb and dry bulb thermometer, ਸੁੱਕੇ ਬਲਬ ਵਾਲਾ ਅਤੇ ਗਿੱਲੇ ਬਲਬ ਵਾਲਾ ਥਰਮਾਮੀਟਰ, ਇਹਨੂੰ ਤਾਂ ਕਹਿ ਦਿੰਦੇ ਆ। ਇਹ ਜੋੜਾ ਹੁੰਦਾ ਤੇ ਇਹਨੂੰ ਸਾਂਝੇ ਤੌਰ ਤੇ ਇੱਕ ਨਾਂ ਇਹਦਾ ਹੈਗਾ ਹਾਈਗਰੋਮੀਟਰ। ਇਹਦਾ ਮਕਸਦ ਹੁੰਦਾ ਹੈ ਕਿਵੇਂ ਆਪਣਾ ਰਿਲੇਟਿਵ ਹਿਊਮਿਡਿਟੀ, ਸਾਖੇਪ ਨਮੀ ਦਾ ਪਤਾ ਕਰਨਾ। ਤੇ ਉਹ ਕੀ ਕਰੀਦਾ ਬੱਚਿਓ?
ਇੱਕ ਟੇਬਲ ਬਣਿਆ ਹੁੰਦਾ, ਕਾਲਮ ਹੁੰਦਾ, ਉਹ ਤੁਸੀਂ ਅਗਲੀ ਵੱਡੀ ਕਲਾਸ 'ਚ ਜਾ ਕੇ ਦੇਖੋਗੇ, ਪਰ ਮੈਂ ਤੁਹਾਨੂੰ ਦੱਸ ਦਿੰਦਾ ਮਾੜਾ ਜਿਹਾ। ਇੱਕ ਕਾਲਮ ਹੁੰਦਾ ਬਣਿਆ ਹੁੰਦਾ ਵੀ ਵੈਟ ਬਲਬ ਟੈਂਪਰੇਚਰ ਜੇ ਇੰਨਾ ਹੋਵੇ ਤੇ ਉਹਦੇ ਮੁਕਾਬਲੇ ਜੇ ਗਿੱਲਾ ਥਰਮਾਮੀਟਰ ਦਾ ਤਾਪਮਾਨ ਇੰਨਾ ਹੋਵੇ ਤੇ ਸੰਖੇਪ ਨਮੀ ਕਿੰਨੀ ਹੋਏਗੀ। ਸੋ ਇੱਕ ਟੇਬਲ ਬਣਿਆ ਹੁੰਦਾ, ਉਹ ਤੋਂ ਪਤਾ ਲੱਗ ਜਾਂਦਾ ਹੈ ਕਿ ਜੇ ਗਿੱਲੇ ਬਲਬ ਦਾ ਤਾਪਮਾਨ ਇੰਨਾ ਹੈ ਤੇ ਸੁੱਕੇ ਬਲਬ ਦਾ ਤਾਪਮਾਨ ਇੰਨਾ ਹੈ ਤੇ ਸੰਖੇਪ ਨਮੀ ਕਿੰਨੀ ਹੋਏਗੀ। ਠੀਕ ਹੈ, ਅੱਗੇ ਚਲੀਏ। ਹੁਣ ਆ ਗਿਆ ਬੱਚੋ ਅੱਠਵਾਂ ਸਵਾਲ, ਵਰਖਾ ਦੀ ਮਾਤਰਾ ਨੂੰ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਸੋ ਇਹ ਬੜਾ ਸੌਖਾ ਹੈ, ਵਰਖਾ ਦੀ ਮਾਤਰਾ ਨੂੰ ਮਾਪਣ ਲਈ ਵਰਖਾ ਮਾਪੀ ਯੰਤਰ, ਬਸ ਇਹਨੂੰ ਅੰਗਰੇਜ਼ੀ 'ਚ ਕਹਿੰਦੇ Rain Gauge. ਤੁਹਾਡੀ ਕਿਤਾਬ 'ਚ ਸਪੈਲਿੰਗ ਗਲਤ ਲਿਖੇ ਹੋਏ ਨੇ, ਉੱਥੇ ਜ਼ੈਡ ਲਿਖਿਆ ਹੈ, ਜ਼ੈਡ ਨਹੀਂ ਹੁੰਦਾ ਬੱਚੋ, ਜੀ ਹੁੰਦਾ। ਸੋ Rain Gauge ਵਰਤਿਆ ਜਾਂਦਾ ਹੈ, ਵਰਖਾ ਮਾਪੀ ਯੰਤਰ। ਇਹ ਦੇਖੋ ਬੱਚੋ, ਇਹਦਾ ਇਹ ਸਟੈਂਡ ਹੈਗਾ, ਇਹ ਇਹਦਾ ਇਹਦਾ ਫਰੇਮ ਬਣਿਆ ਹੋਇਆ ਤੇ ਇੱਥੇ ਕਬਜ਼ਾ ਲੱਗਿਆ ਹੋਇਆ, ਜਿਹਦਾ ਧੁਰੀ ਬਣੀ ਹੋਈ ਹੈ, ਧੁਰਾ ਜਿਹਾ, ਤੇ ਇਹ ਸੂਈ ਹੈਗੀ ਇੱਦਾਂ, ਠੀਕ ਹੈ। ਤੇ ਇਹਨੂੰ ਬੱਚਿਓ ਇੱਥੇ ਬੰਨਿਆ ਹੋਇਆ ਤੇ ਹਲਕਾ ਜਿਹਾ ਇੱਕ ਜਿਹੜਾ ਕੋਰਕ ਟਾਈਪ ਜਿੱਦਾਂ ਨਾ, ਜਾਂ ਫੋਮ ਟਾਈਪ, ਜਾਂ ਫੋਮ ਤੇ ਨਹੀਂ, ਹਲਕਾ ਜਿਹੜਾ ਪਾਣੀ ਤੋਂ ਹਲਕਾ ਹੁੰਦਾ ਉਹ ਚੀਜ਼ ਹੁੰਦੀ ਹੈ। ਤੇ ਜਿੱਲੇ ਇਹ ਗਲਾਸ ਜਿਹੜਾ ਬਣਿਆ ਜਾਰ ਹੈਗਾ, ਬੀਕਰ ਹੈਗਾ, ਇਹ ਮੀਂਹ ਪੈਂਦਾ ਜਿਹੜੇ ਭਰ ਜਾਂਦਾ, ਜਿੱਲੇ ਭਰਦਾ ਤੇ ਇਹ ਬੱਚਿਓ ਕਿਉਂਕਿ ਇਹ ਪਾਣੀ ਤੋਂ ਹਲਕਾ ਹੁੰਦਾ, ਉੱਪਰ ਆ ਜਾਂਦਾ। ਜਿੱਲੇ ਉੱਪਰ ਜਾਏਗਾ ਤੇ ਬੱਚਿਓ ਇਹ ਵੀ ਉੱਪਰ ਹੋ ਜਾਏਗਾ। ਜੇ ਇਹ ਉੱਪਰ ਹੋਏਗਾ ਤੇ ਤੀਰ ਜਿਹੜਾ ਥੱਲੇ ਹੋ ਜਾਏਗਾ। ਦੇਖੋ ਇੱਕ ਮਿਲੀਮੀਟਰ, ਦੋ ਮਿਲੀਮੀਟਰ, ਤਿੰਨ ਮਿਲੀਮੀਟਰ, ਚਾਰ ਮਿਲੀਮੀਟਰ। ਸੋ ਇੱਧਰੋਂ ਪੜ੍ਹ ਕੇ ਪਤਾ ਲੱਗ ਜਾਏ, ਕਿਉਂਕਿ ਇਹਦੀ ਜਿਹੜੀ ਹੈ ਨਾ ਕਿੰਨਾ ਉੱਚਾ ਹੋਏਗਾ ਤੇ ਕਿੰਨਾ ਇੰਨੀ ਉਚਾਈ ਤੇ ਦੋ ਮੀਟਰ ਬਣਦਾ, ਇੰਨੀ ਉਚਾਈ ਤੇ ਉਹਨੂੰ ਉਹਨੂੰ ਕੈਲੀਬ੍ਰੇਟ ਕੀਤਾ ਹੁੰਦਾ, ਉਹਨੂੰ ਉਹਦੇ ਨਾਲ ਇਹਦੀ ਸੈਟਿੰਗ ਕੀਤੀ ਹੁੰਦੀ ਹੈ। ਸੋ ਦੂਰੋਂ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਦੋ ਮਿਲੀਮੀਟਰ ਮੀਂਹ ਪੈ ਗਿਆ, ਤਿੰਨ ਮਿਲੀਮੀਟਰ ਮੀਂਹ ਪੈ ਗਿਆ, ਹੈ ਨਾ। ਜਿੱਦਾਂ ਅਸੀਂ ਪੜ੍ਹਦੇ ਹਾਂ ਅਖਬਾਰਾਂ ਵਿੱਚ ਵੀ ਇਸ ਥਾਂ 'ਤੇ ਚੌਵੀ ਘੰਟੇ 'ਚ ਤਿੰਨ ਮਿਲੀਮੀਟਰ ਮੀਂਹ ਪਿਆ। ਸੋ ਇਹ ਹੈਗਾ ਬੱਚਿਓ ਵਰਖਾ ਮਾਪੀ ਯੰਤਰ, Rain Gauge, ਤੇ ਤੁਹਾਨੂੰ ਦੱਸ ਦਿੱਤਾ ਇਹਦੇ ਵਿੱਚ ਮੀਂਹ ਪੈਂਦਾ, ਇਹ ਭਰ ਜਾਂਦਾ, ਇਹ ਉੱਪਰ ਉੱਠਦਾ, ਉੱਪਰ ਉੱਠਣ ਨਾਲ ਇਹ ਉੱਪਰ ਚੱਕਿਆ ਜਾਂਦਾ ਤੇ ਇਹ ਉੱਪਰ ਚੱਕਿਆ ਜਾਂਦਾ, ਇਹ ਥੱਲੇ ਹੋ ਜਾਂਦਾ। ਸੋ ਜਿੰਨਾ ਜ਼ਿਆਦਾ ਭਰੇਗਾ ਉਨਾ ਇਹ ਥੱਲੇ ਆ ਜਾਏਗਾ, ਵੀ ਉਨਾ ਹੀ ਜ਼ਿਆਦਾ ਮੀਂਹ ਪਿਆ ਹੈ, ਠੀਕ ਹੈ। ਸੋ ਅਗਲਾ ਸਵਾਲ, ਮੌਸਮ ਦੀ ਰਿਪੋਰਟ ਪ੍ਰਾਪਤ ਕਰਨ ਲਈ ਤੁਸੀਂ ਕਿਸ ਸਰੋਤ ਦੀ ਵਰਤੋਂ ਕਰੋਗੇ? ਸੋ ਦੋ ਚੀਜ਼ਾਂ ਨੇ, ਮੌਸਮ ਦੀ ਰਿਪੋਰਟ ਪ੍ਰਾਪਤ ਕਰਨ ਲਈ ਅਸੀਂ ਅਖਬਾਰ ਦੇ ਅੰਕੜੇ ਜਾਂ ਮੌਸਮ ਵਿਭਾਗ ਦੀ ਨਿਰੀਖਣਸ਼ਾਲਾ ਦੇ ਅੰਕੜੇ ਸਰੋਤ ਵਜੋਂ ਵਰਤਾਂਗੇ। ਨਿਰੀਖਣਸ਼ਾਲਾ ਨੂੰ ਅਸੀਂ ਆਬਜ਼ਰਵੇਟਰੀ ਵੀ ਕਹਿ ਦਿੰਦੇ ਹਾਂ, ਠੀਕ ਹੈ। ਸੋ ਇਹ ਬੱਚਿਓ ਅਖਬਾਰ ਦੇ ਅੰਕੜੇ ਤੇ ਜਾਂ ਮੌਸਮ ਵਿਭਾਗ ਦੀ ਨਿਰੀਖਣਸ਼ਾਲਾ ਜਾਂ ਆਬਜ਼ਰਵੇਟਰੀ ਦੇ ਅੰਕੜੇ ਜਿਹੜਾ ਨੇ ਉਹਨਾਂ ਨੂੰ ਸਰੋਤ ਵਜੋਂ ਅਸੀਂ ਵਰਤਾਂਗੇ। ਅਗਲਾ ਆ ਗਿਆ ਸਵਾਲ, ਜਲ ਸਮੀਰ Sea Breeze ਬਾਰੇ ਵਿਸਥਾਰ ਨਾਲ ਲਿਖੋ। ਇਹ ਬੱਚਿਓ ਜਿਹੜਾ ਪਾਠ ਹੈਗਾ, ਇਹ ਵਾਲੇ ਸਵਾਲ ਨੇ ਜਲ ਸਮੀਰ ਤੇ ਥਲ ਸਮੀਰ, ਇਹ ਅਸੀਂ ਤਾਪ ਦੇ ਜਿਹੜਾ ਸਾਡਾ ਚੈਪਟਰ ਸੀਗਾ ਅਧਿਆਇ ਉਹ 'ਚ ਵੀ ਕੀਤਾ ਹੈ। ਤੇ ਚਲੋ ਫੇਰ ਦੁਹਰਾਅ ਹੋ ਜਾਏਗਾ ਸਾਡਾ ਨਾ, ਦੁਹਰਾਅ ਹੋ ਜਾਏਗਾ। ਸੋ ਜਲ ਸਮੀਰ, ਦਿਨ ਵੇਲੇ ਸੂਰਜ ਦੇ ਤਾਪ ਨਾਲ ਥਲ ਤਪਦਾ ਹੈ, ਪਾਣੀ ਘੱਟ ਤਪਦਾ ਹੈ, ਥਲ ਜ਼ਿਆਦਾ ਤਪਦਾ ਹੈ। ਉਸ ਉੱਪਰਲੀ ਹਵਾ ਗਰਮ ਹੋ ਕੇ ਫੈਲਦੀ ਅਤੇ ਹਲਕੀ ਹੁੰਦੀ ਹੈ। ਚੀਜ਼ਾਂ ਗਰਮ ਹੋ ਕੇ ਫੈਲਦੀਆਂ ਤੇ ਉਹਨਾਂ ਹਲਕੀਆਂ ਹੋ ਜਾਂਦੀਆਂ ਅਤੇ ਉੱਪਰ ਉੱਠਦੀ ਹੈ। ਦੇਖੋ ਇਹ ਥਲ ਹੈਗਾ, ਧਰਤੀ ਦਿਨ ਵੇਲੇ ਸਮੁੰਦਰ ਦੇ ਮੁਕਾਬਲੇ ਗਰਮ।
ਸੋ ਇੱਥੇ ਗਰਮ ਹੋਈ, ਇਹ ਹਵਾ ਗਰਮ ਹੋਈ ਤੇ ਇਹ ਉੱਤੇ ਉੱਠ ਗਈ, ਗਰਮ ਹਵਾ ਦਾ ਉੱਪਰ ਉੱਠਣਾ। ਹੁਣ ਜਿਹੜੇ ਉੱਪਰ ਉੱਠੇਗੀ ਤੇ ਇੱਥੇ ਦਬਾਅ ਘੱਟ ਜਾਏਗਾ, ਥਾਂ ਖਾਲੀ ਹੋ ਜਾਏਗੀ। ਤੇ ਬੱਚਿਓ, ਜਿਹੜੀ ਇਹ ਜਿਹੜੀ ਹੈ ਉੱਚ ਦਬਾਅ ਖੇਤਰ, ਇਹ ਜਿਹੜੀ ਹਵਾ ਹੈਗੀ ਹੈ ਜਿਹੜੀ ਸਮੁੰਦਰ ਦੇ ਉੱਪਰਲੀ ਹੈ ਠੰਡੀ ਹਵਾ, ਇਹ ਫਿਰ ਇੱਧਰ ਨੂੰ ਆਏਗੀ। ਇਹਨੂੰ ਕਹਿੰਦੇ ਜਲ ਸਮੀਰ। ਸੋ ਖਾਲੀ ਹੋਈ ਥਾਂ ਲੈਣ ਲਈ ਸਮੁੰਦਰ ਤੋਂ ਠੰਡੀ ਹਵਾ ਥਲ ਵੱਲ ਵਗਣ ਲੱਗਦੀ ਹੈ, ਜਿਸ ਨੂੰ ਜਲ ਸਮੀਰ ਕਿਹਾ ਜਾਂਦਾ ਹੈ। ਸੋ ਜਲ ਸਮੀਰ ਜਲ ਤੋਂ ਵਗਦੀ ਹੈ, ਥਲ ਸਮੀਰ ਥਲ ਤੋਂ ਜਲ ਵੱਲ ਵਗਦੀ ਹੈ। ਠੀਕ ਹੈ, ਇਹ ਦੇਖੋ, ਇਹ ਹਵਾ ਵੇ ਇੱਧਰ ਚਲੀ ਗਈ, ਇੱਦਾਂ ਸਰਕਲ ਬਣ ਜਾਂਦਾ ਤੇ ਇਹ ਜਿਹੜੀ ਥੱਲੇ ਵਾਲੀ ਹਵਾ ਹੈਗੀ ਹੈ ਠੰਡੀ, ਇਹ ਇੱਧਰ ਨੂੰ ਆ ਜਾਂਦੀ ਹੈ। ਸੋ ਇੱਦਾਂ ਮਤਲਬ ਕਿ ਇਹ ਜਿਹੜਾ ਸਾਈਕਲ ਹੈਗਾ ਇੱਦਾਂ ਚੱਲਦਾ ਜਾਂਦਾ। ਠੀਕ ਹੈ, ਅੱਗੇ ਚਲੀਏ। ਹੁਣ ਆ ਗਿਆ ਥਲ ਸਮੀਰ, Land Breeze ਇਹਨੂੰ ਕਹਿੰਦੇ ਆ, ਬਾਰੇ ਵਿਸਤਾਰ ਨਾਲ ਲਿਖੋ। ਸੋ ਥਲ ਸਮੀਰ ਕੀ ਹੈ? ਇਹਦਾ ਉਲਟਾ ਹੋ ਜਾਂਦਾ ਹੈ। ਤੇ ਤਾਪ ਵਧੀਆ ਸੋਖਣ ਵਾਲੀ ਵਸਤੂ ਤਾਪ ਪ੍ਰਸਾਰਿਤ ਵੀ ਵਧੀਆ ਕਰਦੀ ਹੈ। ਇਹ ਧਿਆਨ ਰੱਖਣਾ, ਜਿਹੜੀ ਚੀਜ਼ ਤਾਪ ਵਧੀਆ ਸੋਖੇਗੀ ਉਹ ਤਾਪ ਵਧੀਆ ਛੱਡੇਗੀ ਵੀ ਜ਼ਿਆਦਾ। ਸੋ ਦਿਨ ਵੇਲੇ ਛੇਤੀ ਤਪਣ ਵਾਲਾ ਥਲ ਰਾਤ ਵੇਲੇ ਠੰਡਾ ਵੀ ਛੇਤੀ ਹੋ ਜਾਂਦਾ ਹੈ, ਇਹ ਗੱਲ ਹੈ। ਸੋ ਮੁਕਾਬਲਤਨ ਸਮੁੰਦਰ ਨਿੱਘਾ ਰਹਿੰਦਾ। ਹੁਣ ਥਲ ਜ਼ਿਆਦਾ ਠੰਡਾ ਹੋ ਗਿਆ, ਪਰ ਸਮੁੰਦਰ ਜਿਹੜਾ ਉਹ ਸੋਖਦਾ ਵੀ ਘੱਟ ਹੈ ਤੇ ਛੱਡਦਾ ਵੀ ਘੱਟ ਹੈ ਤੇ ਉਹ ਨਿੱਘਾ ਰਹਿੰਦਾ। ਸੋ ਹੁਣ ਇਹ ਨਿੱਘਾ ਰਹਿ ਗਿਆ, ਇਹ ਜ਼ਿਆਦਾ ਠੰਡਾ ਹੋ ਗਿਆ। ਸੋ ਇਹਦੀ ਉੱਪਰਲੀ ਹਵਾ ਇਹ ਉੱਪਰ ਉੱਠੀ, ਗਰਮ ਹਵਾ ਉੱਪਰ ਉੱਠੀ ਤੇ ਇਹ ਥਾਂ ਖਾਲੀ ਬਣ ਗਈ। ਹੁਣ ਥਲ ਦੇ ਉੱਪਰ ਦੀ ਠੰਡੀ ਹਵਾ ਜਿਹੜੀ ਹੈ ਇੱਧਰ ਨੂੰ ਵਗਦੀ, ਇਹਨੂੰ ਕਹਿੰਦੇ ਨੇ ਥਲ ਸਮੀਰ, ਥਲ ਤੋਂ। ਸੋ ਉਸ ਉੱਪਰਲੀ ਹਵਾ ਵੀ ਨਿੱਘੀ ਹੋ ਕੇ ਫੈਲਦੀ ਹੈ ਤੇ ਉੱਪਰ ਉੱਠਦੀ ਹੈ। ਖਾਲੀ ਹੋਈ ਥਾਂ ਲੈਣ ਲਈ ਥਲ ਤੋਂ ਠੰਡੀ ਹਵਾ ਸਮੁੰਦਰ ਵੱਲ ਵਗਣ ਲੱਗਦੀ ਹੈ, ਜਿਸ ਨੂੰ ਥਲ ਸਮੀਰ ਕਿਹਾ ਜਾਂਦਾ ਹੈ। ਸੋ ਬੜਾ ਹੀ ਸੌਖਾ ਹੈ ਬੱਚੇ ਯਾਦ ਕਰਨਾ। ਜਲ ਸਮੀਰ ਜਲ ਤੋਂ ਥਲ ਵੱਲ, ਥਲ ਸਮੀਰ ਥਲ ਤੋਂ ਜਲ ਵੱਲ, ਤੇ ਵਗਦੀ ਕਿੱਥੋਂ ਹੈ? ਠੰਡੇ ਤੋਂ ਗਰਮ ਵਾਲੇ ਪਾਸੇ। ਠੀਕ ਹੈ, ਜਲ ਸਮੀਰ ਜਲ ਠੰਡਾ, ਥਲ ਗਰਮ, ਗਰਮ ਹਵਾ ਉੱਪਰ ਉੱਠ ਗਈ, ਥਾਂ ਖਾਲੀ ਬਣ ਗਿਆ, ਜਲ ਤੋਂ ਥਲ ਵੱਲ ਹਵਾ ਵਗੀ। ਥਲ ਸਮੀਰ ਹੁਣ ਕੀ ਹੈ? ਥਲ ਤੋਂ ਵਗਣੀ ਹੈ, ਥਲ ਠੰਡਾ ਹੋ ਗਿਆ, ਜਲ ਗਰਮ ਰਹਿ ਗਿਆ, ਜਲ ਦੇ ਉੱਪਰਲੀ ਹਵਾ ਉੱਪਰ ਉੱਠੀ ਤੇ ਠੰਡੀ ਹਵਾ ਥਲ ਤੋਂ ਜਲ ਵੱਲ ਵਗੀ। ਦਿਮਾਗ ਵਿੱਚ ਇੱਦਾਂ ਦੁਹਰਾਓ ਆਪਣੇ ਆਪ ਤੇ ਪੱਕਾ ਯਾਦ ਹੋ ਜਾਏਗਾ। ਠੀਕ ਹੈ, ਹੁਣ ਆ ਗਿਆ ਬਾਰ੍ਹਵਾਂ ਸਵਾਲ, ਵਿਥਖਾਰ ਜਾਂ ਭੂਮੱਧ ਰੇਖਾ ਤੋਂ ਦੂਰੀ ਜਲਵਾਯੂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਸੋ ਭੂਮੱਧ ਰੇਖਾ ਜਿਹਨੂੰ ਇਕੁਏਟਰ ਕਿਹਾ ਜਾਂਦਾ ਹੈ, ਠੀਕ ਹੈ, ਤੋਂ ਦੂਰੀ ਜਲਵਾਯੂ ਨੂੰ ਪ੍ਰਭਾਵਿਤ ਕਰਨ ਵਾਲਾ ਇੱਕ ਮੁੱਖ ਕਾਰਕ ਹੈ। ਠੀਕ ਹੈ, ਭੂਮੱਧ ਰੇਖਾ ਦਾ ਰੇਖਾਂਸ਼ Latitude ਜਿਹਨੂੰ ਕਹਿੰਦੇ ਰੇਖਾਂਸ਼ ਨੂੰ Latitude ਜ਼ੀਰੋ ਡਿਗਰੀ ਹੈਗਾ ਅਤੇ ਧਰੁਵਾਂ ਵੱਲ ਵੱਧਦਾ ਹੈ। ਧਰੁਵਾਂ ਵੱਲ ਵੱਧਦਾ ਹੈ, ਕਿੱਦਾਂ ਵੱਧਦਾ ਹੈ? ਉੱਤਰੀ ਧਰੁਵ ਨਾਰਥ ਪੋਲ ਜਿਹਨੂੰ ਕਹਿੰਦੇ ਆ ਦਾ ਰੇਖਾਂਸ਼ Latitude ਨੱਬੇ ਡਿਗਰੀ ਹੁੰਦਾ ਹੈ ਅਤੇ ਦੱਖਣੀ ਧਰੁਵ ਸਾਊਥ ਪੋਲ ਦਾ ਰੇਖਾਂਸ਼ ਨੱਬੇ ਡਿਗਰੀ ਸਾਊਥ ਹੁੰਦਾ ਹੈ। ਉਹ ਨੱਬੇ ਡਿਗਰੀ ਨਾਰਥ, ਨੱਬੇ ਡਿਗਰੀ ਸਾਊਥ, ਉੱਤਰ ਤੇ ਦੱਖਣ। ਭੂਮੱਧ ਰੇਖਾ ਲਾਗੇ ਭੂਮੱਧ ਰੇਖਾ ਲਾਗੇ ਸੂਰਜ ਦੀਆਂ ਕਿਰਨਾਂ ਧਰਤੀ ਤੇ ਸਿੱਧੀਆਂ ਪੈਂਦੀਆਂ ਹਨ, ਇੱਦਾਂ ਟਿਕਵੀਆਂ ਸਿੱਧੀਆਂ। ਸੋ ਇਹ ਖੇਤਰ ਸਾਰਾ ਸਾਲ ਗਰਮ ਰਹਿੰਦੇ ਹਨ ਭੂਮੱਧ ਰੇਖਾ ਦੇ ਲਾਗੇ। ਧਰੁਵਾਂ ਵੱਲ ਗਿਆਂ ਸੂਰਜ ਦੀਆਂ ਕਿਰਨਾਂ ਧਰਤੀ ਤੇ ਤਿਰਛੀਆਂ ਪੈਂਦੀਆਂ ਹਨ।
ਸੋ ਜਿਵੇਂ ਜਿਵੇਂ ਧਰੁਵਾਂ ਵੱਲ ਜਾਈਏ, ਜਲਵਾਯੂ ਠੰਡਾ ਹੁੰਦਾ ਜਾਂਦਾ ਹੈ। ਸੋ ਜਿੱਦਾਂ ਜਿਹੜੇ ਸਾਡੇ ਯੂਰਪੀ ਦੇਸ਼ ਨੇ, ਰਸ਼ੀਆ ਹੋ ਗਿਆ, ਨਾਰਥ ਅਮਰੀਕਾ ਹੋ ਗਿਆ, ਯੂਰਪ ਹੋ ਗਿਆ, ਇਹ ਕੀ ਨੇ ਬੱਚੇ? ਧਰੁਵ ਦੇ ਲਾਗੇ ਹੈਗੇ ਨੇ। ਕਿਸੇ ਦਾ Latitude ਚਾਲੀ, ਪੰਤਾਲੀ, ਪੰਜਾਹ ਇੱਦਾਂ ਹੈਗਾ, ਜਿਹੜਾ ਰੇਖਾਂਸ਼ ਹੈਗਾ, ਠੀਕ ਨਾ, ਉੱਤਰ ਵੱਲ। ਤੇ ਇਸ ਕਰਕੇ ਇਹ ਜਿਹੜੇ ਇਲਾਕੇ ਨੇ ਠੰਡੇ ਹੁੰਦੇ ਨੇ। ਤੇ ਧਰੁਵਾਂ ਤੇ ਸਾਰਾ ਸਾਲ ਬਰਫ਼ ਜੰਮੀ ਰਹਿੰਦੀ। ਜੇ ਧਰੁਵ ਦੇ ਸਿਰੇ ਤੇ ਚੱਲ ਜਾਓ, ਨੱਬੇ ਡਿਗਰੀ ਨਾਰਥ ਚੱਲ ਜਾਓ ਜਾਂ ਨੱਬੇ ਡਿਗਰੀ ਸਾਊਥ ਚੱਲ ਜਾਓ, ਉੱਥੇ ਤੇ ਬੱਚੋ ਸਾਰਾ ਸਾਲ ਬਰਫ਼ ਹੀ ਜੰਮੀ ਰਹਿੰਦੀ ਹੈ। ਆਓ ਦੇਖਿਓ, ਤੁਹਾਨੂੰ ਇਹ ਸਾਡਾ ਚਿੱਤਰ ਰਾਹੀਂ ਸਮਝਾ ਵੀ ਦਈਏ। ਇਹ ਸਾਡੀ ਧਰਤੀ ਹੈ ਬੱਚਿਓ, ਇਹ ਭੂਮੱਧ ਰੇਖਾ ਹੈਗੀ ਹੈ ਵਾਲੀ, ਇਹ ਭੂਮੱਧ ਰੇਖਾ, ਤੇ ਇਹ ਹੈਗਾ ਧੁਰਾ, ਉੱਤਰੀ ਧਰੁਵ, ਤੇ ਇਹਦੇ ਥੱਲੇ ਦੀਦਾ ਨਹੀਂ ਪਿਆ, ਉਹ ਥੱਲੇ ਦੇ ਥੱਲੇ ਲੁਕਿਆ ਹੋਇਆ ਉਹ ਹੈਗਾ, ਇੱਥੇ ਕਿਤੇ ਹੋਏਗਾ ਥੱਲੇ ਜਾ ਕੇ, ਉਹ ਹੈਗਾ ਬੱਚਿਓ ਸਾਊਥ ਪੋਲ, ਉੱਤਰ ਦੱਖਣੀ ਧਰੁਵ, ਠੀਕ ਹੈ। ਹੁਣ ਇੱਥੇ ਹਰ ਵੇਲੇ ਬਰਫ਼ ਜੰਮੀ ਰਹਿੰਦੀ ਹੈ ਇੱਥੇ ਇਹ ਲਾਗੇ ਛਾਗੇ ਇਸ ਇਲਾਕੇ 'ਚ। ਇੱਥੇ ਤੁਹਾਡੇ ਯੂਰਪ ਵਗੈਰਾ ਹੈਗੇ ਨੇ ਇਸ ਇਲਾਕੇ 'ਚ, ਇੱਥੇ ਠੰਡਾ ਰਹਿੰਦਾ, ਥੋੜ੍ਹੀ ਗਰਮੀ ਵੀ ਹੁੰਦੀ, ਪਰ ਇੰਡੀਆ ਜਿੰਨੀ ਗਰਮੀ ਨਹੀਂ ਹੁੰਦੀ, ਠੀਕ ਹੈ। ਇਹ ਹੈਗੇ ਨੇ ਮੱਧਕਾਰ, ਇਹਨੂੰ ਕਹਿੰਦੇ ਨੇ ਜਿਹੜੀਆਂ ਖੜਵੀਆਂ ਲਾਈਨਾਂ ਨੇ ਇਹਨੂੰ ਕਹਿੰਦੇ ਮੱਧਕਾਰ, ਮੈਰੀਡੀਅਨ। ਤੇ ਜਿਹੜੀ ਮੈਰੀਡੀਅਨ ਜ਼ੀਰੋ ਡਿਗਰੀ ਤੋਂ ਜਾਂਦੀ ਹੈ Latitude ਤੋਂ, ਨਹੀਂ ਜ਼ੀਰੋ ਡਿਗਰੀ ਜਿਹੜੀ ਇਹ ਜਾਂਦੀ ਹੈ ਇੱਥੋਂ ਦੀ ਗ੍ਰੀਨਿਚ ਮੈਰੀਡੀਅਨ, ਇਹਨੂੰ ਕਹਿੰਦੇ ਆ ਪ੍ਰਾਈਮ ਮੈਰੀਡੀਅਨ, ਪ੍ਰਮੁੱਖ ਮੱਧਕਾਰ, ਪ੍ਰਾਈਮ ਮੈਰੀਡੀਅਨ ਕਹਿੰਦੇ ਆ। ਸੋ ਇੱਥੋਂ ਦੀ ਬੱਚੋ ਇਹ ਦਸ ਦਸ ਡਿਗਰੀ ਦੇ ਇੱਦਾਂ ਕਾਲਪਨਿਕ ਲਾਈਨਾਂ ਹੈਗੀਆਂ, ਇਹਨਾਂ ਨੂੰ ਕਿਹਾ ਜਾਂਦਾ ਮੱਧਕਾਰ। ਇਹ ਪੱਛਮ ਵਾਲੇ ਪਾਸੇ ਤੇ ਸੱਜੇ ਪਾਸੇ ਈਸਟ ਵਾਲੇ ਪਾਸੇ, ਪੂਰਬ ਵਾਲੇ ਪਾਸੇ। ਇੱਦਾਂ ਇੱਥੋਂ ਦੀ ਲੈ ਕੇ ਨੱਬੇ ਤੱਕ ਮੰਨਿਆ ਜਾਂਦਾ ਇਹਦਾ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ ਬਣ ਗਿਆ। ਇਸੇ ਤਰ੍ਹਾਂ ਥੱਲੇ ਦਸ, ਵੀਹ, ਤੀਹ ਸਾਊਥ ਦੱਖਣ ਵਾਲੇ ਪਾਸੇ। ਹੁਣ ਇੱਕ ਬਿੰਦੂ, ਜੇ ਕੋਈ ਵੀ ਬਿੰਦੂ ਧਰਤੀ ਤੇ ਇਹ ਨਿਰਧਾਰਿਤ ਕਰਨਾ ਹੋਵੇ ਤੇ ਬੱਚਿਓ ਫਿਰ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ, ਇੱਕ Latitude, ਇੱਕ ਲੌਂਜੀਟਿਊਡ। ਹੁਣ ਦੇਖੋ ਇਹ ਜਿਹੜਾ ਬਿੰਦੂ ਹੈ ਇਹ ਮਾਪਣਾ ਕਿੱਥੇ ਹੈਗਾ। ਸੋ ਇੱਥੋਂ ਦੀ ਤੁਰੋ, ਇਹ ਦੇਖੋ ਇਹ ਇੱਥੋਂ ਦੀ ਇਹਨੂੰ ਇੱਦਾਂ ਲੈ ਲਿਆ, ਇਹ ਦੇਖੋ ਇਹ ਜਿਹੜਾ ਹੈ ਨਾ ਇਹ ਬਿੰਦੂ ਜਿਹਦਾ ਗ੍ਰਾਫ ਨਹੀਂ ਹੁੰਦਾ, ਗ੍ਰਾਫ ਪੇਪਰ ਹੁੰਦਾ। ਇਹ ਦੇਖੋ ਇੱਥੋਂ ਦਸ, ਵੀਹ, ਤੀਹ, ਚਾਲੀ, ਪੰਜਾਹ ਤੇ ਨਾਰਥ ਵਾਲੇ ਪਾਸੇ ਜਾ ਰਿਹਾ, ਉੱਤਰ ਵਾਲੇ ਪਾਸੇ, ਸੋ ਹੈਗਾ ਪੰਜਾਹ ਨਾਰਥ। ਤੇ ਫਿਰ ਇੱਧਰੋਂ ਦੀ ਦਸ, ਵੀਹ, ਤੀਹ ਤੇ ਚਾਲੀ, ਇਹ ਚਾਲੀ, ਇਹ ਚਾਲੀ ਵੈਸਟ ਹੋ ਗਿਆ। ਖੱਬੇ ਪਾਸੇ ਵੈਸਟ ਹੈਗਾ, ਸੱਜੇ ਪਾਸੇ ਈਸਟ ਹੈਗਾ। ਸੋ ਇੱਦਾਂ ਕਿਸੇ ਵੀ ਬਿੰਦੂ ਨੂੰ ਅਸੀਂ ਲੱਭ ਸਕਦੇ ਹਾਂ। ਹੁਣ ਬੱਚੇ ਜਿਹੜੇ ਇਹ ਜਿਹੜਾ ਏਰੀਆ ਹੈਗਾ ਭੂਮੱਧ ਰੇਖਾ ਦੇ ਲਾਗੇ, ਇੱਥੇ ਸੂਰਜ ਦੀ ਕਿਰਨਾਂ ਸਿੱਧੀਆਂ ਪੈਂਦੀਆਂ। ਸੋ ਇਹ ਇਲਾਕੇ ਜਿਹਦੇ ਸਿੰਗਾਪੁਰ ਹੈਗਾ, ਇੰਡੋਨੇਸ਼ੀਆ ਹੈਗਾ, ਸ਼੍ਰੀਲੰਕਾ ਹੈਗਾ, ਇੱਥੇ ਬੱਚੇ ਸਾਰੇ ਇਸ ਏਰੀਏ 'ਚ ਹੈਗੇ ਨੇ ਤੇ ਸਾਰਾ ਸਾਲ ਗਰਮ ਰਹਿੰਦੇ ਨੇ। ਤੇ ਇਹ ਧਰੁਵ ਵਾਲੇ ਇਲਾਕੇ ਨੇ, ਜਿਹੜੇ ਗੱਭੇ ਜਿਹੇ ਹੈਗੇ ਨੇ ਇਲਾਕੇ, ਇੱਥੇ ਮਤਲਬ ਕਿ ਥੋੜ੍ਹੀ ਠੰਡ ਥੋੜ੍ਹੀ ਗਰਮੀ, ਪਰ ਇੱਥੇ ਪੂਰੀ ਠੰਡ। ਇੱਥੇ ਠੰਡ ਕਦੀ ਵੀ ਹੁੰਦੀ ਨਹੀਂ। ਸਿੰਗਾਪੁਰ 'ਚ ਕਦੀ ਠੰਡ ਨਹੀਂ ਹੁੰਦੀ, ਇੰਡੋਨੇਸ਼ੀਆ 'ਚ ਠੰਡ ਨਹੀਂ ਹੁੰਦੀ, ਠੀਕ ਹੈ ਨਾ, ਸ਼੍ਰੀਲੰਕਾ 'ਚ ਠੰਡ ਨਹੀਂ ਹੁੰਦੀ। ਸੋ ਇਹ ਇਹ ਜਿਹੜੇ ਇਲਾਕੇ ਨੇ ਇਹ ਸਦਾ ਹੀ ਗਰਮ ਰਹਿੰਦੇ ਨੇ ਕਿਉਂਕਿ ਭੂਮੱਧ ਰੇਖਾ ਦੇ ਲਾਗੇ ਨੇ।
ਅਗਲਾ ਆ ਗਿਆ ਤੇਰਵਾਂ, ਪਹਾੜਾਂ ਦੀ ਦਿਸ਼ਾ ਜਲਵਾਯੂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਸੋ ਪੌਣ ਦੀ ਦਿਸ਼ਾ ਦੇ ਮੁਕਾਬਲੇ ਪਹਾੜਾਂ ਦੀ ਦਿਸ਼ਾ ਜੇ ਸਮਾਂਤਰ ਹੈ ਜਾਂ ਲੰਬਾਤਮਕ ਹੈ, ਨਿਰਭਰ ਕਰਦੀ ਹੈ, ਵੀ ਕਿਸੇ ਥਾਂ ਦੇ ਜਲਵਾਯੂ ਨੂੰ ਪ੍ਰਭਾਵਿਤ ਕਰਦੀ ਹੈ। ਜੇ ਪਹਾੜਾਂ ਦੀ ਲੜੀ ਦੀ ਦਿਸ਼ਾ ਪੌਣ ਦੀ ਦਿਸ਼ਾ ਦੇ ਸਮਾਂਤਰ ਹੋਵੇ ਤਾਂ ਪੌਣ ਬਿਨਾਂ ਰੁਕੇ ਵਗਦੀ ਹੈ, ਉਹਦੇ ਸਮਾਂਤਰ ਚਲੀ ਜਾਂਦੀ ਹੈ। ਜੇ ਪਹਾੜਾਂ ਦੀ ਲੜੀ ਦੀ ਦਿਸ਼ਾ ਪੌਣ ਦੀ ਦਿਸ਼ਾ ਦੇ ਲੰਬਾਤਮਕ ਹੋਵੇ ਤਾਂ ਪੌਣਾਂ ਪਹਾੜਾਂ ਨਾਲ ਟਕਰਾ ਕੇ ਮੀਂਹ ਵਰਾਉਂਦੀਆਂ ਹਨ। ਠੀਕ ਹੈ, ਇਹ ਫਰਕ ਹੈਗਾ। ਫਿਰ ਅਗਲਾ ਸਵਾਲ ਇਹਦੇ ਨਾਲ ਜੁੜਿਆ ਹੈਗਾ। ਹੁਣ ਇਹਦੇ ਮਿਸਾਲਾਂ ਨੇ, ਉਦਾਹਰਣ ਨੇ। ਰਾਜਸਥਾਨ ਵਿੱਚ ਮੀਂਹ ਘੱਟ ਕਿਉਂ ਪੈਂਦਾ ਹੈ? ਇਹ ਬੱਚੇ ਸਵਾਲ ਆ ਸਕਦਾ ਹੈ, ਸੋ ਇਹਨੂੰ ਯਾਦ ਰੱਖ ਲਓ ਚੰਗੀ ਤਰ੍ਹਾਂ। ਅਰਬ ਸਾਗਰ ਤੋਂ ਉੱਠਦੀਆਂ ਮੌਨਸੂਨ ਪੌਣਾਂ ਦੀ ਦਿਸ਼ਾ ਅਰਾਵਲੀ ਦੀਆਂ ਪਹਾੜੀਆਂ ਦੀ ਲੜੀ ਦੇ ਸਮਾਂਤਰ ਵਗਦੀਆਂ ਹਨ। ਇੱਥੇ ਬਿੰਦੀ ਆਣੀ ਸੀਗੀ, ਠੀਕ ਹੈ। ਸੋ ਅਰਾਵਲੀ ਦੀਆਂ ਪਹਾੜੀਆਂ ਦੀ ਲੜੀ ਦੇ ਸਮਾਂਤਰ ਵਗਦੀਆਂ ਹਨ। ਜਿਸ ਦਿਸ਼ਾ ਵਿੱਚ ਲੜੀ ਹੈਗੀ ਅਰਾਵਲੀ ਦੀ, ਉਸੇ ਦਿਸ਼ਾ 'ਚ ਵਗਦੀਆਂ ਹਨ ਅਤੇ ਪਹਾੜੀਆਂ ਨਾਲ ਬਿਨਾਂ ਟਕਰਾਏ ਲੰਘ ਜਾਂਦੀਆਂ ਹਨ। ਉੱਦੇ ਲੰਘ ਜਾਂਦੀਆਂ, ਕੋਈ ਟਾਕਰਾ ਹੀ ਨਹੀਂ ਹੁੰਦਾ। ਟਾਕਰਾ ਹੋਏ ਤੇ ਮੀਂਹ ਵਰੇਗਾ। ਇਸ ਲਈ ਰਾਜਸਥਾਨ ਵਿੱਚ ਮੀਂਹ ਘੱਟ ਪੈਂਦਾ ਹੈ। ਅਗਲਾ ਆ ਗਿਆ ਪੰਦਰਵਾਂ, ਭਾਰਤ ਦੇ ਉੱਤਰੀ ਅਤੇ ਉੱਤਰ ਪੂਰਬੀ ਰਾਜਾਂ ਵਿੱਚ ਮੀਂਹ ਬਹੁਤ ਕਿਉਂ ਪੈਂਦਾ ਹੈ? ਸੋ ਜਵਾਬ ਹੈ, ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਵਿੱਚੋਂ ਉੱਠਦੀਆਂ ਮੌਨਸੂਨ ਪੌਣਾਂ ਦੀ ਦਿਸ਼ਾ ਹਿਮਾਲਾ ਪਰਬਤ ਦੀ ਲੜੀ ਦੀ ਦਿਸ਼ਾ ਦੇ ਲੰਬਾਤਮਕ ਵਗਦੀਆਂ ਹਨ। ਹਿਮਾਲਾ ਪਰਬਤ ਇੱਕ ਕੰਧ ਵਾਂਗ ਇਹਨਾਂ ਮੌਨਸੂਨ ਪੌਣਾਂ ਨੂੰ ਰੋਕਦਾ ਹੈ, ਜਿਸ ਕਰਕੇ ਭਾਰਤ ਦੇ ਉੱਤਰੀ ਅਤੇ ਉੱਤਰ ਪੂਰਬੀ ਰਾਜਾਂ ਵਿੱਚ ਮੀਂਹ ਬਹੁਤ ਪੈਂਦਾ ਹੈ। ਸੋ ਬੱਚਿਓ, ਜਿਹੜੀ ਹਵਾਵਾਂ ਨੇ, ਮੌਨਸੂਨ ਹਵਾਵਾਂ, ਇਹਨਾਂ 'ਚ ਨਮੀ ਜਿਹੜੀ ਹੈ ਲੱਦੀ ਹੁੰਦੀ ਹੈ ਤੇ ਜਦੋਂ ਟਕਰਾਉਂਦੀਆਂ ਨੇ ਤੇ ਫਿਰ ਉਸ ਟਕਰਾਅ ਦੇ ਵਿੱਚੋਂ ਨਮੀ ਜਿਹੜੀ ਹੈ ਪਾਣੀ ਦਾ ਰੂਪ ਧਾਰ ਕੇ ਉਹ ਮੀਂਹ ਬਣ ਕੇ ਥੱਲੇ ਡਿੱਗਦੀ ਹੈ। ਠੀਕ ਹੈ। ਫਿਰ ਅਗਲਾ ਆਖਰੀ ਸਵਾਲ ਇਸ ਵੀਡੀਓ ਦਾ ਵਾਲਾ, ਅਨੁਕੂਲਨ, ਜਿਹਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ ਐਡਾਪਟੇਸ਼ਨਸ, ਤੋਂ ਤੁਸੀਂ ਕੀ ਸਮਝਦੇ ਹੋ? ਜੰਤੂਆਂ ਦੇ ਸਰੀਰ ਵਿੱਚ ਕਈ ਇਹੋ ਜਿਹੇ ਬਦਲਾਅ ਆਉਂਦੇ ਹਨ ਜੋ ਉਹਨਾਂ ਨੂੰ ਜਲਵਾਯੂ ਦੇ ਅੱਤ ਦੇ ਹਾਲਾਤਾਂ ਵਿੱਚ ਜਿਉਣ ਲਈ ਸਹਾਈ ਹੁੰਦੇ ਹਨ। ਮਤਲਬ ਕਿ ਮੂਲ ਰੂਪ ਵਿੱਚ ਪਹਿਲਾਂ ਕਹਿ ਲਓ ਕਿ ਉਹਨਾਂ ਨੂੰ ਇਹ ਤੰਗੀ ਹੁੰਦੀ ਹੋਏਗੀ, ਪਰ ਸਮੇਂ ਦੇ ਨਾਲ ਕੀ ਹੁੰਦਾ ਹੈ, ਫਿਰ ਉਹ ਪੀੜ੍ਹੀ ਦਰ ਪੀੜ੍ਹੀ ਆਪਣੇ ਆਪ ਨੂੰ ਮੌਸਮ ਦੇ ਅਨੁਸਾਰ ਢਾਲ ਲੈਂਦੇ ਨੇ ਅੱਤ ਦੇ ਹਾਲਾਤਾਂ ਵਿੱਚ, ਤਾਂ ਕਿ ਜੀਂਦੇ ਰਹਿਣ। ਸੋ ਜੰਤੂਆਂ ਦੇ ਸਰੀਰ ਵਿੱਚ ਕਈ ਇਹੋ ਜਿਹੇ ਬਦਲਾਅ ਆਉਂਦੇ ਹਨ ਜੋ ਉਹਨਾਂ ਨੂੰ ਜਲਵਾਯੂ ਦੇ ਅੱਤ ਦੇ ਹਾਲਾਤਾਂ ਵਿੱਚ ਜਿਉਣ ਲਈ ਸਹਾਈ ਹੁੰਦੇ ਹਨ। ਇਹੋ ਜਿਹੇ ਪਰਿਵਰਤਨਾਂ ਨੂੰ ਅਨੁਕੂਲਨ, ਐਡਾਪਟੇਸ਼ਨਸ ਕਿਹਾ ਜਾਂਦਾ ਹੈ। ਸੋ ਬੱਚਿਓ, ਇਹਦੀਆਂ ਮਿਸਾਲਾਂ ਜਿਹੜੀਆਂ ਨੇ ਤੁਹਾਡੀ ਕਿਤਾਬ ਦਿੱਤੀਆਂ ਹੋਈਆਂ, ਯਾਕ ਦੀ, ਊਂਠ ਦੀ। ਸੋ ਅਸੀਂ ਇਹ ਗੱਲਾਂ ਸਾਰੀਆਂ ਵਿਸਤਾਰ ਦੇ ਨਾਲ ਅਗਲੀ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।